ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾ ਰਹੇ ਹਾਂ ਜੀ ਆਲੂ ਤੇ ਪਕੌੜਿਆਂ ਦੀ ਸਬਜ਼ੀ। ਉਹਦੇ ਵਾਸਤੇ ਆਪਾਂ 3-4 ਆਲੂ ਕੱਟ ਲੈਤੇ ਜੀ ਬਰੀਕ ਦੇ ਹਿਸਾਬ ਨਾਲ, ਤੇ ਥੋੜ੍ਹੇ ਜਿਹੇ ਲੈਤੇ ਪਕੌੜੇ। ਪਕੌੜਿਆਂ ਨੂੰ ਪਹਿਲਾਂ ਇੱਕ ਭਾਂਡੇ ਵਿੱਚ ਪਾ ਕੇ ਤੇ ਥੋੜ੍ਹਾ ਜਿਹਾ ਗਰਮ ਪਾਣੀ ਪਾ ਕੇ ਨਾ ਇਹਨੂੰ ਆਪਾਂ ਰੱਖ ਦਾਂਗੇ ਜੀ। ਪਾਣੀ ਕਰ ਦਿੰਦੇ ਹਾਂ ਥੋੜ੍ਹਾ ਜਿਹਾ ਉੱਤੋਂ ਦੀ, ਕਿਉਂਕਿ ਪਕੌੜੇ ਜਿਹੜੇ ਬਾਜ਼ਾਰ 'ਚੋਂ ਲੈ ਕੇ ਆਏ ਨਾ ਬਹੁਤ ਹਾਰਡ ਹੁੰਦੇ ਆ। ਇਹਨੂੰ ਥੋੜ੍ਹਾ ਜਿਹਾ ਪਹਿਲਾਂ ਭਿਉਣੇ ਪੈਂਦੇ ਆ। ਆਪਾਂ ਇਹਨੂੰ ਭਿਉਂ ਕੇ ਰੱਖ ਦਿੰਦੇ ਹਾਂ ਢੱਕ ਕੇ, ਤੇ ਇੰਨੇ ਆਪਣਾ ਮਸਾਲਾ ਤਿਆਰ ਕਰਦੇ ਹਾਂ ਆਪਾਂ। ਇੱਧਰ ਲੈਤੇ ਜੀ ਆਪਾਂ ਪਿਆਜ਼, ਅਦਰਕ ਦਾ, ਲਸਣ ਦਾ ਪੇਸਟ। ਸਭ ਤੋਂ ਪਹਿਲਾਂ ਆਪਾਂ ਪਾਉਣੇ ਆ ਜੀ ਕੁੱਕਰ ਵਿੱਚ ਤੇਲ। ਲਓ ਜੀ, ਹੁਣ ਆਪਾਂ ਪਿਆਜ਼ ਪਾਉਂਦੇ ਹਾਂ ਆਪਣਾ। ਪਿਆਜ਼ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ। ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ ਜਦ ਤੱਕ ਇਹ ਬਰਾਊਨ ਨਹੀਂ ਹੋ ਜਾਂਦਾ। ਲਓ ਜੀ, ਪਿਆਜ਼ ਆਪਣਾ ਭੁੱਜ ਗਿਆ। ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਇਹਦੇ ਵਿੱਚ ਮਸਾਲੇ। ਆਪਾਂ ਪਾਵਾਂਗੇ ਜੀ ਹਲਦੀ, ਹੁਣ ਪਾਵਾਂਗੇ ਜੀ ਆਪਾਂ ਮਿਰਚ, ਗਰਮ ਮਸਾਲਾ, ਥੋੜ੍ਹਾ ਧਨੀਆ ਪਾਊਡਰ। ਹੁਣ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਨਮਕ ਸਵਾਦ ਅਨੁਸਾਰ। ਮਸਾਲੇ ਨੂੰ ਚੰਗੀ ਤਰ੍ਹਾਂ ਹਿਲਾ ਕੇ ਜੀ ਟਮਾਟਰ, ਦੋ ਟਮਾਟਰਾਂ ਨੂੰ ਆਪਾਂ ਬਰੀਕ ਪੀਸ ਲਿਆ, ਇਹਦੇ ਵਿੱਚ ਉਹ ਵੀ ਪਾ ਦਿੰਦੇ ਆ ਪੇਸਟ ਟਮਾਟਰ ਦਾ। ਲਓ ਜੀ, ਮਸਾਲਾ ਤੁਸੀਂ ਦੇਖੋ ਆਪਣਾ ਕਿੰਨਾ ਵਧੀਆ ਭੁੱਜ ਗਿਆ। ਤੇ ਹੁਣ ਆਪਾਂ ਜਿਹੜਾ ਪਾਣੀ ਵਿੱਚ ਭਿਉਂ ਕੇ ਰੱਖੇ ਸੀ ਪਕੌੜੇ, ਪਾਣੀ ਦੇ ਸਮੇਤ ਹੀ ਆਪਾਂ ਇਹਦੇ ਵਿੱਚ ਪਾ ਦਾਂਗੇ। ਇੱਧਰ ਪਾਵਾਂਗੇ ਜੀ ਆਪਾਂ ਆਪਣੇ ਆਲੂ। ਲਓ ਜੀ, ਤੁਸੀਂ ਇਹਦੀ ਪਕੌੜਿਆਂ ਦੀ ਤਰੀ ਤੁਸੀਂ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ। ਤੇ ਆਪਾਂ ਥੋੜ੍ਹਾ ਜਿਹਾ ਪਾਣੀ ਪਾਇਆ ਜੀ, ਕਿਉਂਕਿ ਥੋੜ੍ਹਾ ਜਿਹਾ ਪਾਣੀ ਆਪਣਾ ਪਕੌੜਿਆਂ ਦੇ ਵਿੱਚ ਹੀ ਪਾਇਆ ਹੋਇਆ ਸੀਗਾ। ਤੇ ਹੁਣ ਆਪਾਂ ਇਹਨੂੰ ਲਵਾਉਣੇ ਆ ਜੀ 2 ਵਿਸਲਾਂ। ਲਓ ਜੀ, 2 ਸੀਟੀਆਂ ਆਪਾਂ ਲਵਾ ਦਾਂਗੇ ਇਹਨਾਂ ਨੂੰ।
ਇੱਕ ਚਮਚਾ ਲੈਤਾ ਹੈ ਆਪਾਂ ਜੀਰੇ ਦਾ ਤੇ ਇਹਨੂੰ ਆਪਾਂ ਤਵਾ ਗਰਮ ਕਰਕੇ ਇਸ ਤਰ੍ਹਾਂ ਭੁੰਨ ਲੈਂਦੇ ਹਾਂ, ਕਿਉਂਕਿ ਜਦੋਂ ਸਾਡੇ ਮੰਮੀ ਸਬਜ਼ੀ ਬਣਾਉਂਦੇ ਹੁੰਦੇ ਸੀ ਨਾ ਜੀ, ਉਹ ਇਸ ਤਰ੍ਹਾਂ ਭੁੰਨ ਕੇ ਜੀਰਾ ਪਾਉਂਦੇ ਹੁੰਦੇ ਸੀ। ਤਵੇ ਤੇ ਭੁੰਨਦੇ ਪਹਿਲਾਂ, ਫਿਰ ਉਹਨੂੰ ਮਸਲ ਕੇ ਸਬਜ਼ੀ ਦੇ ਵਿੱਚ ਪਾਉਂਦੇ, ਤਾਂ ਸਬਜ਼ੀ ਦਾ ਟੇਸਟ ਇੰਨਾ ਵਧੀਆ ਆਉਂਦਾ ਹੁੰਦਾ ਸੀ ਨਾ, ਬਹੁਤ ਜ਼ਿਆਦਾ। ਲਓ ਜੀ, ਤਵੇ ਤੇ ਆਪਣਾ ਜਿਹੜਾ ਪਾਇਆ ਸੀਗਾ ਜੀਰਾ, ਇਹ ਭੁੱਜ ਗਿਆ ਤੇ ਹੁਣ ਆਪਾਂ ਗੈਸ ਨੂੰ ਕਰ ਦਿੰਦੇ ਹਾਂ ਜੀ ਬੰਦ। ਇਹਨੂੰ ਥੋੜ੍ਹਾ ਠੰਡਾ ਹੋਣ ਦਿੰਦੇ ਹਾਂ। ਲਓ ਜੀ, ਆਪਾਂ ਸਬਜ਼ੀ ਨੂੰ ਚੈੱਕ ਕਰ ਲੈਂਦੇ ਹਾਂ। ਲਓ ਜੀ, ਸਬਜ਼ੀ ਆਪਣੀ ਬਣ ਗਈ ਹੈ, ਬਹੁਤ ਵਧੀਆ ਬਣੀ ਹੈ। ਤੇ ਹੁਣ ਜਿਹੜਾ ਜੀਰਾ ਆਪਾਂ ਉਹਨੂੰ ਇਸ ਤਰ੍ਹਾਂ ਮਸਲ ਕੇ ਪਾਵਾਂਗੇ ਉੱਤੇ, ਤੇ ਇਹਦਾ ਭੁੰਨੇ ਹੋਏ ਜੀਰਾ ਜੇ ਇਸ ਤਰ੍ਹਾਂ ਪਾਉਣਾ ਨਾ, ਸਬਜ਼ੀ ਦਾ ਇੱਕ ਵੱਖਰਾ ਹੀ ਟੇਸਟ ਆਉਂਦਾ ਜੀ। ਆਪਾਂ ਜੀਰਾ ਪਾ ਦਿੰਦੇ ਹਾਂ ਤੇ ਇੱਕ ਪਾ ਦਿੰਦੇ ਹਾਂ ਥੋੜ੍ਹਾ ਜਿਹਾ ਆਪਾਂ ਧਨੀਆ। ਲਓ ਜੀ, ਆਪਾਂ ਅੱਜ ਮੰਮੀ ਦੇ ਤਰੀਕੇ ਨਾਲ ਬਣਾਈ ਹੈ ਸਬਜ਼ੀ। ਲਓ ਜੀ, 2 ਮਿੰਟ ਵਾਸਤੇ ਆਪਾਂ ਜੀਰਾ ਤੇ ਧਨੀਆ ਪਾਇਆ ਤੇ ਇਹਨੂੰ ਨਾ ਆਪਾਂ ਬੰਦ ਕਰ ਦਿੰਦੇ ਹਾਂ। ਲਓ ਜੀ, ਸਬਜ਼ੀ ਦੇਖੋ ਤੁਸੀਂ ਆਲੂ ਪਕੌੜਿਆਂ ਦੀ ਕਿੰਨੀ ਸੋਹਣੀ ਗ੍ਰੇਵੀ ਵਾਲੀ ਆਪਣੀ ਸਬਜ਼ੀ ਬਣ ਕੇ ਤਿਆਰ ਹੋ ਗਈ ਹੈਗੀ। ਤੁਸੀਂ ਵੀ ਇਸ ਤਰ੍ਹਾਂ ਜ਼ਰੂਰ ਬਣਾ ਕੇ ਦੇਖਿਓ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਸਾਡੀ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।